ਤੇ ਗਾਇਸ, ਕਿਵੇਂ ਤੁਸੀਂ ਸਾਰੇ? ਮੈਂ ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਹੋਵੋਗੇ। ਤੇ ਅੱਜ ਆਪਾਂ ਵਲੌਗ ਦੀ ਸਟਾਰਟਿੰਗ ਸਿੱਧਾ ਪੈਲੀ ਤੋਂ ਕੀਤੀ ਆ। ਪਿੱਛੇ ਪਾਪਾ ਹੱਲਾਂ ਮਾਰੀ ਜਾਂਦੇ ਸੀ ਤੇ ਅੰਦਰ ਮੈਂ ਚੱਲਦਾ ਪਿਆ, ਮੈਂ ਤੁਹਾਨੂੰ ਦਿਖਾਉਣਾ ਵਾ। ਤੇ ਮੈਂ ਰਾਹ 'ਚ ਤੁਰਿਆ ਜਾਂਦਾ ਸੀ ਤੇ ਇੱਥੇ ਮੈਨੂੰ ਕੁਝ ਦਿਸਿਆ ਸੀਗਾ, ਇੱਥੇ ਕੋ ਕੋਈ ਪਿਆ ਸੀਗਾ। ਉਹ ਆਹ ਤਾਂ ਬਾਲ ਆ ਵਿੰਡ ਦੀ। ਤੇ ਗਾਇਸ, ਹੁਣ ਮੈਨੂੰ ਇੱਕ ਹੋਰ ਬਾਲ ਲੱਭ ਗਈ ਆ। ਇੱਕ ਪਲਾਸਟਿਕ ਦੀ ਹੋ ਗਈ ਤੇ ਇੱਕ ਵਿੰਡ ਦੀ ਹੋ ਗਈ ਆ। ਤੇ ਇੱਕ ਇੱਥੇ ਪਾਪਾ ਕਹਿੰਦੇ ਵੀ ਲੈਦਰ ਦੀ ਬਾਲ ਵੀ ਆ, ਉੱਥੇ ਡਿੱਗੀ ਆ ਤੇ ਉੱਤੋਂ ਹੱਲਾਂ ਲੰਘ ਗਈਆਂ ਵਾ, ਤੇ ਉਹ ਵੀ ਆਪਾਂ ਵੇਖਾਂਗੇ, ਜੇ ਆਪਾਂ ਨੂੰ ਲੱਭ ਗਈ ਤੇ ਆਪਾਂ ਉਹ ਵੀ ਚੱਕ ਲੈਣੀ। ਇੱਧਰ ਹੱਲਾਂ ਮਾਰੀ ਜਾਂਦੇ ਪਾਪਾ, ਇੱਧਰ ਕੰਪਿਊਟਰ ਕਿਰਾਏ ਵਾਲੇ ਅੰਕਲ, ਤੇ ਆਹ ਚਾਹ ਚੂਹ ਸਾਰਾ ਕੁਝ ਪਿਆ ਹੋਇਆ ਵਾ। ਇੱਧਰ ਚੱਲਦਾ ਪਿਆ ਕੰਪਿਊਟਰ ਕਿਰਾਇਆ, ਇੱਧਰ ਆਪਣਾ ਹੱਲਾਂ ਮਾਰੀ ਜਾਂਦੇ ਆ। ਘੱਟਾ ਬਹੁਤ ਉੱਡਦਾ ਪਿਆ। ਤੇ ਆਹ ਮੈਨੂੰ ਬੋਲਾਂ ਲੱਭੀਆਂ, ਇੱਕ ਆਹ ਪਲਾਸਟਿਕ ਦੀ ਲੱਭੀ ਏ ਤੇ ਇੱਕ ਹੋਰ ਬਾਲ ਲੱਭੀ ਵਿੰਡ ਦੀ। ਤੇ ਅੱਜ ਆਪਾਂ ਮੱਕੀ ਵੀ ਬੀਜ ਦੇਣੀ ਆ। ਸਾਰੇ ਜਾਣੇ ਬਹਿ ਗਏ ਹੱਲਾਂ ਤੇ ਚੜ੍ਹ ਕੇ। ਬੰਦੇ ਸਾਰੇ ਬੈਠੇ ਹੋਏ ਨੇ ਆਪਣੇ। ਘੱਟਾ ਬਹੁਤ ਜ਼ਿਆਦਾ ਉੱਡਣ ਡਿਆ। ਇਸ ਰੋਟਾਵੇਟਰ ਨਾਲ ਪੈਲੀ ਆਪਾਂ ਸਾਰੀ ਵਾਹ ਲਈ ਸੀਗੀ ਤੇ ਹੁਣ ਗੁੱਗੂ ਵੀਰੇ ਹੋਰੀਂ ਲੱਗੇ ਆ ਮੱਕੀ ਬੀਜਣ। ਗੁੱਗੂ ਵੀਰਾ ਚਲਾਉਣ ਡਿਆ ਵਾ ਟਰੈਕਟਰ। ਇੱਧਰ ਆਪਣਾ ਟਰੈਕਟਰ ਖੜਾ ਹੈ ਤੇ ਆਹ ਆਪਣੀਆਂ ਪਈਆਂ ਸਾਹਮਣੇ ਹੱਲਾਂ। ਤੇ ਆ ਗਿਆ ਗੁੱਗੂ ਵੀਰਾ। ਇੱਧਰ ਉਹ ਵੀਰਾ ਲੈ ਕੇ ਆਈ ਜਾਂਦਾ ਵਾ ਖਾਦ। ਗਾਇਸ, ਮੱਕੀ ਬੀਜ ਕੇ ਆਪਾਂ ਆ ਗਏ ਆ ਘਰੇ ਤੇ ਹੁਣ ਸਿਫਤ ਇੱਧਰ ਖੇਡੀ ਜਾਂਦੀ, ਤੇ ਮੈਨੂੰ ਵਿਖਾਉਣਾ ਵਾ। ਗਾਇਸ, ਇੱਧਰ ਤੂੜੀ ਵਾਲੇ ਵੀ ਤੂੜੀ ਅੰਦਰ ਨਹੀਂ ਲਾ ਕੇ ਗਏ ਤੇ ਇੱਧਰ ਤੂੜੀ ਵੀ ਬਾਹਰ ਆ ਤੇ ਇੱਧਰ ਆਪਣਾ ਟਰੈਕਟਰ ਖੜਾ, ਸਾਰਾ ਲਿਬੜਿਆ ਪਿਆ।
ਇਹ ਸਾਰਾ ਆਵੇ ਘੱਟੇ ਨਾਲ ਲਿਖਿਆ ਹੋਇਆ। ਆਵੇ ਕਿੰਨਾ ਘੱਟਾ ਚੜਿਆ ਪਿਆ ਉੱਤੇ, ਸਾਰੀ ਸ਼ੋਈ ਚਿੱਟੀ ਹੋਈ ਪਈ। ਅੱਜ ਲੱਗਾ ਰਿਹਾ ਸਾਰਾ ਦਿਨ। ਇਹਨੂੰ ਧਵਾਉਣ ਵੀ ਜਾਣਾ ਪੈਣਾ। ਆਵੇ ਇੰਜਣ ਉਂਜਣ ਵੀ ਸਾਰਾ, ਇੱਥੋਂ ਵੀ ਸਾਰਾ ਫੁੱਲ ਆ, ਇੱਥੇ ਵੀ ਆਵੇ ਕਿੰਨਾ ਘੱਟਾ ਉੱਡਦਾ। ਤੇ ਨਿੱਕੀ ਅੰਦਰ ਫੇਰ ਪਾਈ ਜਾਂਦੀ ਰੌਲਾ। ਕਣਕ ਵੀ ਬਾਹਰ ਹੀ ਪਈ। ਹਾਂ, ਦੱਸ ਤੈਨੂੰ ਕੀ ਆ? ਚੱਲ ਬਾਏ ਕਰ ਦੇ ਸਾਰਿਆਂ ਨੂੰ, ਬਾਏ ਕਰ ਦੇ। ਮੈਨੂੰ ਕਰ ਦੇ ਇੱਧਰ ਬਾਏ, ਮੈਨੂੰ ਕਰ ਦੇ ਬਾਏ। ਹੁਣ ਹੈਲੋ ਵੀ ਕਰ ਦੇ, ਹੈਲੋ ਕਰ ਦੇ, ਹੈਲੋ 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 ਹੈਲੋ। ਪਾਪਾ ਕਿੱਧਰ ਗਏ? ਪਾਪਾ, ਪਾਪਾ ਕਿੱਥੇ ਗਏ? ਬਾਹਰ ਗਏ, ਬਾਹਰ।
ਪਾਪਾ ਨੂੰ ਆਵਾਜ਼ ਦੇ ਦੋ।
ਮੰਮਾ ਨੂੰ ਚੱਲ ਆਵਾਜ਼ ਮਾਰ ਦੇ।
ਹਾਂਜੀ।
ਹੁਣ ਮੈਨੂੰ ਵੀ ਆਵਾਜ਼ ਮਾਰ ਦੇ ਵੀਰ ਜੀ ਨੂੰ।
ਵੀਰ ਜੀ ਨੂੰ ਆਵਾਜ਼ ਮਾਰ ਦਿਓ, ਵੀਰ ਜੀ ਨੂੰ, ਵੀਰ ਜੀ ਨੂੰ ਆਵਾਜ਼ ਦੇ ਦਿਓ, ਵੀਰ ਜੀ।
ਵੀਰ ਜੀ ਨੂੰ ਆਵਾਜ਼ ਮਾਰ ਦੇ। ਨੰਗੇ ਪੈਰੀ ਭੱਜੀ ਫਿਰਦੀ ਏ।
ਦੇਖ ਤੂੰ ਬੋਲ।
ਸਤਿ ਸ੍ਰੀ ਅਕਾਲ ਬੁਲਾ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਬੁਲਾ ਦੇ।
ਆ ਦੇ ਵੀਰੇ ਨੂੰ ਸਤਿ ਸ਼੍ਰੀ ਅਕਾਲ ਕਰਦੇ। ਇੱਕ ਵੀਰੇ ਨੂੰ ਆਵਾਜ਼ ਮਾਰ ਦੇ, ਤੂੰ ਆਵਾਜ਼ ਮਾਰ।
ਨਹੀਂ, ਪਹਿਲਾਂ ਸਤਿ ਸ੍ਰੀ ਅਕਾਲ। ਵੀਰ ਜੀ ਆ ਜਾ, ਸਤਿ ਸ੍ਰੀ ਅਕਾਲ ਬੁਲਾ ਦੇ।
ਬਾਏ ਕਰ ਦੇ ਵੀਰੇ ਨੂੰ।
ਵੀਰ ਜੀ ਨੂੰ ਸਤਿ ਸ੍ਰੀ ਅਕਾਲ ਬੁਲਾ ਦੇ। ਵੀਰ ਜੀ ਨੂੰ ਸਤਿ ਸ੍ਰੀ ਅਕਾਲ ਕਰ ਦੋ।
ਬਾਏ। ਹੁਣ ਸਤਿ ਸ੍ਰੀ ਅਕਾਲ ਵੀ ਬੁਲਾ ਦੇ।
ਵੀਰ ਜੀ ਮੱਕੀ ਬੀਜ ਕੇ ਆਏ ਆ।
ਇੱਕ ਨੂੰ ਦਾਬਾ ਮਾਰੇ, ਕੰਮ ਨਹੀਂ ਕਰਦਾ। ਮਾਰ ਦੇ। ਅਹ
ਸਿਫਤ ਭੱਜੀ ਫਿਰਦੀ ਆ।
ਚੱਪਲਾਂ ਤਾਂ ਪਾ ਲਾ,
ਸਿਫਤ ਆ ਮੇਰਾ ਵੇ ਕੈਪਰੀ ਲਿਬੜ ਗਈ, ਪੂੰਝ ਦੇ ਇੱਥੋਂ ਆ, ਪੂੰਝ ਦੇ, ਆ ਜਾ ਪੂੰਝ
ਚੱਪਲਾਂ ਤਾਂ ਪਾ ਲਾ।
ਵੀਰੇ ਦੇ ਕੱਪੜੇ ਲਿਬੜ ਗਏ, ਵੀਰੇ ਦੇ ਕੱਪੜੇ ਸਾਫ਼ ਕਰ ਦੋ।
ਦੇ। ਮੇਰੇ ਕੱਪੜੇ ਸਾਫ਼ ਕਰ ਦੇ। ਹੁਣ ਸੈਂਡਲ ਪਾਉਣ ਲੱਗੀ ਆਪੇ ਹੀ।
ਗੁਰਸਿਫਤ, ਵੀਰੇ ਦੇ ਕੱਪੜੇ ਸਾਫ਼ ਕਰ ਦੋ। ਆਵੇ ਵੀਰੇ ਦੇ ਕੱਪੜੇ ਲਿਬੜ ਗਏ, ਆਵੇ।
ਆ ਜਾ ਕਰ ਦੇ, ਮੇਰੇ ਆਪਦੇ ਨਹੀਂ, ਮੇਰੇ ਕਰ ਦੇ।
ਝਾੜ ਦੇ ਦੇ ਕੱਪੜੇ।
ਵੀਰੇ ਦੇ ਕੱਪੜੇ ਝਾੜ ਦੋ ਕੈਪਰੀ ਵੀਰੇ।
ਕੱਪੜੇ ਝਾੜ ਦੇ ਮੇਰੇ, ਅੱਜ ਝਾੜ ਦੇ।
ਵੀਰੇ ਦੇ ਕੱਪੜੇ ਸਾਫ਼ ਕਰ।
ਹਾਂ, ਕੀ ਦੱਸ ਕੀ ਆ? ਹਾਂ, ਹੱਥ ਝਾੜੀ ਜਾਂਦੀ।
ਇਹਨੂੰ ਕਹਿ ਨਹਾ ਕੇ ਆ, ਇਹਨੂੰ ਕਹਿ ਨਹਾ ਕੇ ਆ, ਦੱਬ ਮਾਰ ਨਾ।
ਨਹਾਇਆ ਨਹਾਇਆ।
ਇਹਨੂੰ ਫੜ ਕੇ ਲੈ ਜਾ ਹੱਥ ਬੰਦ ਫੜ ਕੇ, ਚੱਲ ਨਹਾਈਏ।
ਹੈਂ, ਨਹਾਉਣ ਜਾਣਾ?
ਫੜ ਲਿਆ, ਫੜ ਲਿਆ।
ਚੱਲ।
ਔਖਾ ਕੰਮ ਹੈ।
ਹੁਣ ਆਪਾਂ ਇੱਥੇ ਹੀ ਵਲੌਗ ਦੀ ਕਰਦੇ ਹਾਂ ਐਂਡਿੰਗ, ਤੇ ਤੁਸੀਂ ਸਾਨੂੰ ਕਮੈਂਟਾਂ 'ਚ ਦੱਸਿਆ ਕਰੋ ਵੀ ਤੁਹਾਨੂੰ ਸਾਡੇ ਵਲੌਗ ਕਿਵੇਂ ਦੇ ਲੱਗਦੇ ਆ। ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਤੇ ਮੇਰੇ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।